ਤੁਹਾਨੂੰ ਪਤਾ ਹੀ ਆ ਕਿ ਜੇ ਅਸੀਂ ਰੋਸਟਰ ਵਾਂ ਤੇ ਇੱਕ ਇਨਸਾਨ ਵੀ ਆ।
ਬਹਿ ਕੇ ਗੱਲ ਨਿਬੇੜ ਲਓ, ਕੀ ਗੱਲ ਹੈ, ਕਿਉਂ ਮਰਵਾਉਣਾ ਚਾਹੁੰਦੇ ਆ?
ਕੋਈ ਕਿਤਿਓਂ ਯਾਨੀ ਕਿ ਵੀਡੀਓ ਬਣਾ ਕੇ ਭੇਜ ਦਿੰਦਾ, ਕੋਈ ਕਿਤਿਓਂ ਜਾ ਕੇ।
ਤੇ ਸਾਨੂੰ ਇਨਸਾਨੀਅਤ ਦੇ ਨਾਂ ਤੇ ਮਤਲਬ ਚੇਤੇ ਰੱਖਣਾ ਪੈਂਦਾ ਕਿਹੜਾ ਬਲੌਕਰ ਨਹੀਂ ਬਲੌਕ ਪਾਉਣ ਡਿਆ। ਸਾਨੂੰ ਪਤਾ ਲੱਗਾ ਨਰਿੰਦਰ ਤੇ ਰੁਪਿੰਦਰ ਬਲੌਕ ਨਹੀਂ ਪਾ ਰਹੇ ਤੇ ਪਤਾ ਲੱਗਾ ਕਿ ਇਹਨਾਂ ਦਾ ਬਹੁਤ ਜ਼ਿਆਦਾ ਰੀਜਨ ਸੀ ਤੇ ਅੱਜ ਉਹਨਾਂ ਦੀ ਵੀਡੀਓ ਫਿਰ ਲੈ ਕੇ ਆਏ ਆ।
ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ VIP Pendu channel ਦੇ ਵਿੱਚ। ਸੋ ਆਇਓ ਅੱਜ ਦੀ ਵੀਡੀਓ ਕਰਦੇ ਹਾਂ ਆਪਾਂ ਸ਼ੁਰੂ ਜੀ।
ਨਾਲੇ ਦੇਖੋ ਟਾਈਮ ਪਾਰਸਲ ਦਾ ਇੱਕ ਟਾਈਮ ਦੇਖੋ ਤੁਸੀਂ, 9:30 ਬੱਤੀ ਹੋ ਗਏ ਆ ਤੇ ਇਹ ਦੂਸਰਾ ਫੇਕ ਯਾਨੀ ਕਿ ਕਰ ਰਿਹਾ ਸੀ ਸਾਡੇ।
ਤੇ ਕਹਿੰਦਾ ਕਿ ਆਜੋ ਆਣ ਕੇ ਪਾਰਸਲ ਲੈ ਲਓ, ਤੇ ਪਰ ਮੈਂ ਨਹੀਂ ਗਿਆ ਕਿਉਂਕਿ ਮੈਨੂੰ ਲੱਗਦਾ ਕਿ ਕੋਈ ਡਰਾ ਰਿਹਾ ਵਾ ਮੈਨੂੰ।
ਤੇ ਯਾਰ ਬੰਦਾ ਇੱਕ ਗੱਲ ਕਵੇ ਤੈਨੂੰ, ਤੇਰੇ ਕੋਲ ਕੈਮਰਾ, ਤੇਰੇ ਕੋਲ ਫੋਨ ਵਾ, ਤੂੰ ਜਾ ਥੱਲੇ, ਜਾਂਦਾ ਜਾਂਦਾ ਵੀਡੀਓ ਬਣਾਈ ਜਾ, ਕੀ ਕਹਿ ਲੂਗਾ ਤੈਨੂੰ? ਜੇ ਤੈਨੂੰ ਕੋਈ ਕਰ ਵੀ ਲਊਗਾ, ਘੱਟ ਤੋਂ ਘੱਟ ਤੇਰੇ ਕੈਮਰੇ ਦੇ ਵਿੱਚ ਐਡ ਹੋ ਹੀ ਜਾਊਗਾ ਨਾ ਕਿ ਕੌਣ ਹੀ ਬੰਦਾ ਉਹ।
ਤੇ ਬਾਕੀ ਕੋਈ ਪੱਕਾ ਨਹੀਂ ਪਤਾ ਕਿ ਕੋਈ ਧਮਕੀ ਦੇਣ ਡਿਆ ਕਿ ਕੋਈ ਕੀ ਆ। ਤੇ ਬਾਅਦ ਚ ਦੂਜੀ ਗੱਲ ਕਿ ਤੂੰ ਭਾ ਕਹਿ ਕਿ ਪਾਰਸਲ ਜਦੋਂ ਮੈਂ ਮੰਗਾਇਆ ਹੀ ਨਹੀਂ ਤੇ ਤੂੰ ਆਇਆ ਕਿੱਦਾਂ, ਕਿਹਨੇ ਭੇਜਿਆ ਤੈਨੂੰ, ਕਿਹਨੇ ਨਹੀਂ। ਤੂੰ ਜਾ ਕੇ ਸਗੋਂ ਜਿਹੜਾ ਵੀਰ ਲਾਈਵ ਹੋ ਕੇ ਤੂੰ ਦੱਸਣ ਡਿਆ, ਇਹੋ ਦੋਵਾਂ ਚਵਾਂ ਨੂੰ ਫੋਨ ਕਰਦਾ ਕਿ ਵੀਰ ਲਾਗੇ ਆ ਜਾਓ ਮੇਰੇ ਤੇ ਥੱਲੇ ਕੋਈ ਬੰਦਾ ਆਇਆ ਜੇ ਇੱਕ ਜਣਾ, ਤੇ ਤੁਸੀਂ ਤਿੰਨ ਚਾਰ ਜਣੇ ਇਕੱਠੇ ਹੋ ਕੇ ਜਾਓ ਤੇ ਉਹਨੂੰ ਘੇਰੋ ਤੇ ਨਾਲੇ ਪੁੱਛੋ ਤੇ ਨਾਲੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ।
ਤੇ ਨਾਲੇ ਤੁਹਾਡੀ ਉੱਥੇ ਗੱਲ ਨਿਬੜ ਜਾਣੀ ਸੀ ਇੰਨੇ ਦੇ ਵਿੱਚ, ਹੈ। ਤੂੰ ਡਰਦਾ ਥੱਲੇ ਨਹੀਂ ਗਿਆ ਤੇ ਜਾਂ ਤੇ ਤੂੰ ਪਖੰਡ ਕਰਦਾ ਪਿਆ ਵਾ ਕਿ ਆ ਮੇਰੇ ਨੂੰ ਫਲਾਨੀ ਦੇ ਧਮਕੀ ਆਉਂਦੀ ਆ, ਇਦਾਂ ਆਉਂਦੀਆਂ ਵਾ। ਹੁਣ ਦੱਸ, ਕਸੂਰ ਤੇ ਤੇਰਾ ਹੀ ਆ ਨਾ।
ਤੇ ਦਿੱਤਾ ਆ ਜਿੰਨਾ ਵੀ ਹੋ ਸਕਦਾ। ਤੇ ਉਸ ਤੋਂ ਬਾਅਦ ਹੁਣ ਫਿਰ ਆਇਆ ਤੇ ਮੈਂ ਯਾਨੀ ਕਿ ਕਾਲ ਨਹੀਂ ਚੱਕੀ, ਕਾਲ ਚੱਕੀ ਪਰ ਮੈਂ ਗਿਆ ਨਹੀਂ, ਥੱਲੇ ਬੁਲਾ ਰਿਹਾ ਸੀ ਮੌਕੇ ਤੇ।
ਯਾਰ ਜੇ ਤੂੰ ਥੱਲੇ ਬੁਲਾ ਰਿਹਾ ਸੀਗਾ ਤੇ ਤੂੰ ਚੱਲ ਜਾਂਦਾ, ਤੂੰ ਪਹਿਲਾਂ ਵੀ ਜਿੱਦਾਂ ਸਮਝਾਇਆ ਵਾ, ਜੇ ਨਹੀਂ ਥੱਲੇ ਜਾਣਾ ਸੀ ਘੱਟ ਤੋਂ ਘੱਟ ਕੋਠੇ ਦੇ ਉੱਪਰ ਤੇ ਦਿਖ ਜਾਂਦਾ ਬੰਦਾ ਥੱਲੇ ਆਇਆ ਕਿ ਨਹੀਂ, ਤੂੰ ਥੱਲੇ ਵੇਖ ਲੈਂਦਾ। ਤੇ ਉਹੀ ਗੱਲਾਂ ਨਾ ਫਿਰ, ਜਾਂ ਤੇ ਤੇਰਾ ਤੇ ਕੰਮ ਪਹਿਲਾਂ ਹੀ ਹੋਈ ਜਾਂ ਤੇ ਕਰਨਾ ਕੀ ਆ।
ਕੈਮਰਾ ਚੱਲਦਾ ਆ ਗਿਆ।
ਤੇ ਉਹ ਗਾੜੀਓਂ ਕਹਿੰਦਾ ਡਰ ਗਿਆ। ਬੰਦਾ ਪੁੱਛੇ ਕਿ ਜੇ ਤੂੰ ਕੈਮਰਾ ਔਨ ਕਰ ਲਿਆ ਫੇਰ ਮਤਲਬ ਤੈਨੂੰ ਡਰਨ ਦੀ ਕੀ ਲੋੜ ਆ? ਫਿਰ ਤੂੰ ਉਹਦੀ ਕੋਈ ਫੋਟੋ ਵਿਖਾਲਦਾ, ਕੋਈ ਕੈਮਰੇ 'ਚ ਮਤਲਬ ਸਕਰੀਨ ਰਿਕਾਰਡ ਵਿਖਾਲਦਾ ਕਿ ਆਹ ਜੇ ਕੈਮਰੇ 'ਚ ਬੰਦਾ ਜਿਹੜਾ ਆਇਆ ਵਾ ਮੈਨੂੰ ਵਾਰ-ਵਾਰ ਪਰੇਸ਼ਾਨ ਕਰ ਰਿਹਾ ਵਾ।
ਆਪਦੇ ਘਰ ਦੇ ਆਲੇ ਦੁਆਲੇ ਕੈਮਰੇ ਲੱਗੇ ਹੋਣੇ ਤੇਰੇ।
ਬਾਕੀ ਆਲੇ ਦੁਆਲੇ ਕੈਮਰੇ ਤੇ ਲੱਗੇ ਹੀ ਆ ਹੁੰਦੇ ਆ ਹਨਾ, ਤੇ ਲੱਗੇ ਹੀ ਆ ਤਾਂ ਉਹ ਤੇ ਕਹਿਣ ਡਿਆ ਕਿ ਕੈਮਰੇ ਮਤਲਬ ਲਵਾਏ ਆ ਤੇ ਕੈਮਰਾ ਔਨ ਕਰਤਾ, ਤੇ ਕੈਮਰੇ ਦੇ ਨਾਲੇ ਰਹਿੰਦੇ ਹੀ ਔਨ। ਤੇ ਨਾਲੇ ਵੀਰ ਡਰ ਡਰ ਕੇ ਕਿਉਂ ਰਹਿਣਾ, ਠੀਕ ਆ? ਜੇ ਕੋਈ ਤੇਰੇ ਤੇ ਮੰਨ ਲਾ ਮਸਲਾ ਵਾ, ਕੋਈ ਦਬਾਅ ਪਾਉਣ ਡਿਆ ਵਾ, ਤੇ ਡਰਨ ਦੀ ਕੋਈ ਲੋੜ ਨਹੀਂ ਹੁੰਦੀ। ਜੇ ਤੇ ਤੈਨੂੰ ਸ਼ੱਕ ਆ ਤੇ ਉਹ ਤੇ ਫਿਰ ਤੂੰ ਕੰਪਲੇਂਟ ਕਰ ਦੇ।
ਬਾਕੀ ਦੂਜੀ ਗੱਲ ਇਹ ਕਿ ਤੂੰ ਕਹਿੰਦਾ ਵਾ ਕਿ ਮੈਂ ਥੱਲੇ ਆ ਗਿਆ, ਥੱਲੇ ਤੂੰ ਗਿਆ ਹੀ ਨਹੀਂ ਹੈ। ਜੇ ਥੱਲੇ ਚੱਲ ਜਾਂਦਾ ਤੇ ਗੱਲ ਨਿਬੜ ਜਾਣੀ ਉਸੇ ਵੇਲੇ, ਪਰ ਤੂੰ ਗਿਆ ਹੀ ਨਹੀਂ। ਜਾਂ ਤੇ ਤੁਹਾਡੇ ਇਹ ਪਖੰਡ ਹੋ ਸਕਦੇ ਆ ਕਿ ਜਾਣ ਬੁੱਝ ਕੇ ਹੀ ਤੁਸੀਂ ਇਹ ਚੀਜ਼ਾਂ ਕਰਦੇ ਪਏ ਜੇ। ਉਹਨੂੰ ਆਪ ਦੱਸਿਆ ਕਿ ਮੇਰੇ ਫੋਨ ਦਾ ਕੈਮਰਾ ਆਨ ਆ ਕਿ ਪਤਾ ਨਹੀਂ ਕਿਹੜਾ ਕੈਮਰਾ ਕਹਿ ਤਾ ਉਹਨਾਂ ਅਗਲੇ ਨੇ ਫੋਨ ਕਰਤਾ।
ਤੇ ਰਾਤ ਇਹ ਵੀਰ ਹੋਇਆ 9:30 ਵਜੇ ਲਾਈਵ, ਠੀਕ ਆ? ਤੇ 9:30 ਵਜੇ ਕਹਿੰਦਾ ਇਹ ਥੱਲੇ ਕੋਈ ਬੰਦਾ ਆਇਆ ਵਾ, ਇਦਾਂ ਵਾ ਇਦਾਂ। ਤੇ ਬਾਈ ਚਾਂਸ ਵੀਰ ਜਿੱਦਾਂ ਤੂੰ ਮੰਨ ਲੈ ਉਦਾਂ ਕਿ ਤੇਰੇ ਬਾਰੇ ਉਹਨੂੰ ਪਤਾ ਤਾਂ ਨਹੀਂ ਨਾ ਕਿ ਤੁਸੀਂ ਉੱਤੇ ਰੂਮ 'ਚ ਕਿੰਨੇ ਜਾਣੇ ਜੇ, ਕਿੰਨੇ ਜਾਣੇ ਨਹੀਂ। ਉਦਾਂ ਬੰਦਾ ਅਗਲਾ ਡਰ ਵੀ ਸਕਦਾ। ਤੇ ਜਿੱਦਾਂ ਤੂੰ ਲਾਈਵ ਹੋ ਗਿਆ, ਉਹ ਖੁਸ਼ੀ ਪਏ ਤੇ ਤੇਰਾ ਮਤਲਬ ਸਬਸਕ੍ਰਾਈਬਰ ਚੈਨਲ ਕੀਤਾ ਹੁੰਦਾ ਤੇ ਤੇਰਾ ਲਾਈਵ ਵੇਖਣ ਦਿਆ ਹੁੰਦਾ ਤੇ ਉਹਨੂੰ ਸਾਰਾ ਕੁਝ ਦੱਸਣ ਡਿਆ ਕਿ ਮੈਂ ਇਕੱਲਾ ਹੀ ਆ। ਬਾਈ ਦੇ ਫਿਰ ਉਹ ਆਇਆ ਹੋਵੇ, ਬੰਦੇ ਹੋਣ ਚਾਰ, ਤੇ ਉਹ ਤੇ ਫਿਰ ਇਹ ਆਪਣੀ ਮਤਲਬ ਆਪੇ ਡਿਟੇਲ ਦੱਸੀ ਜਾਂਦੇ ਆ ਨਾ ਕਿ ਮੈਂ ਇਕੱਲਾ ਹੀ ਆ ਤੇ ਮੈਂ ਤੇ ਮੇਰੀ ਵਾਈਫ ਆ। ਉਹ ਮੂਰਖ ਮਤ ਨਹੀਂ ਕਰੀਦੀ ਹੁੰਦੀ, ਥੋੜਾ ਜਿਹਾ ਦਿਮਾਗ ਕੋ ਕੰਮ ਲੈ ਲਿਆ ਕਰੋ। ਹਰ ਚੀਜ਼ ਇਹ ਨਹੀਂ ਹੁੰਦਾ ਕਿ ਲਾਈਵ ਹੀ ਹੋਈਏ ਆਪਾਂ ਕਿ ਵੀਡੀਓ ਪਾਈਏ ਪਾਈਏ, ਕੁਝ ਚੀਜ਼ਾਂ ਲੁਕਾ ਕੇ ਰੱਖਣ ਵਾਲੀਆਂ ਹੁੰਦੀਆਂ ਵਾ, ਇਹਦੇ ਨਾਲ ਤੇਰਾ ਨੁਕਸਾਨ ਵੀ ਹੋ ਸਕਦਾ ਵਾ।
ਹਾਂ, ਤੇ ਬਾਕੀ ਯਾਰ ਬਾਕੀ ਗੱਲ ਇਹ ਹੀ, ਜੇ ਅਗਲੇ ਨੇ ਨੁਕਸਾਨ ਕਰਨਾ ਹੁੰਦਾ ਉਹਨੇ ਉੱਤੇ ਆਣਾ ਸੀਗਾ, ਠੀਕ ਹੈ ਨਾ?
ਤੇ
ਉਹ ਬਹੁਤਾ ਟਾਈਮ ਨਹੀਂ ਲਾਉਂਦੇ ਕਿਉਂਕਿ ਆਇਆ ਵੀ ਹਨੇਰੇ ਆ।
ਬਾਕੀ ਇਹਦਾ ਦੱਸ ਹੀ ਜਾਂਦੇ ਅਗਾੜੀ ਤੋਂ ਅਗਾੜੀ ਵੀਡੀਓ ਦੇ ਵਿੱਚ ਕੀ ਕੀ ਬੋਲਿਆ ਵਾ, ਕੀ ਕੀ ਸੱਚ ਆ, ਕੀ ਕੀ ਝੂਠ ਆ।
ਹਾਂ, ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸ ਦਿਓ, ਜਿਹੜੇ ਲਾਗੇ ਛਾਗੇ ਦੇ ਹੈਗੇ ਹੀ ਆ, ਕੋਈ ਤਾਂ ਕੋਈ ਹੁੰਦਾ ਹੀ ਆ।
ਆਹੋ, ਦੱਸਿਓ ਕਿ ਸੱਚ ਵਾ ਕਿ ਝੂਠ ਆ ਇਹ ਗੱਲ।
ਤੇ ਮੈਂ ਕਿਹਾ ਮੈਂ ਪਹਿਲਾਂ ਹੀ ਦੱਸ ਦੇਵਾਂ, ਨਾਲੇ ਬੇਫਾਲਤੂ ਧਮਕੀਆਂ, ਇੱਕ ਕਹਿ ਲਓ ਕਿ ਵੀ ਕਦੇ ਕੋਈ ਪਿੱਛੇ ਲਾ ਦੇਣਾ, ਕਦੇ ਕੋਈ ਪਿੱਛੇ ਲਾ ਦੇਣਾ, ਤੰਗ ਪਰੇਸ਼ਾਨ ਕਰਨਾ ਤੇ ਬਾਰ-ਬਾਰ
ਵੀਰ ਜੀ, ਜਿੱਥੇ ਤੱਕ ਮੈਂ ਤੁਹਾਡੇ ਬਲੌਗ ਵੇਖੇ ਆ ਨਾ, ਮੈਨੂੰ ਤੇ ਨਾ ਤੁਸੀਂ ਬਲੌਗਾਂ 'ਚ ਮਤਲਬ ਜ਼ਿਆਦਾ ਲੱਗਣ ਡੇ ਜੇ ਕਿ ਜਿੱਦਾਂ ਬਦਮਾਸ਼ ਵੀ ਨਹੀਂ ਲੱਗਣ ਡੇ, ਤੇ ਬਾਕੀ ਤੁਹਾਡੇ ਸਰੀਰ ਤੋਂ ਵੀ ਲੱਗਦਾ ਕਿ ਕਿੰਨੀ ਕੁ ਤੁਸੀਂ ਡੌਨਗਿਰੀ ਕੀਤੀ ਆ, ਤੇ ਜ਼ਿਆਦਾ ਤੁਸੀਂ ਮਤਲਬ ਉਹੀ ਗੱਲ ਕਿ ਸ਼ੋਅ ਆਫ ਵੀ ਨਹੀਂ ਕਰਦੇ ਕਿ ਜਿੱਦਾਂ ਆਹ ਸੋਨਾ ਵਾ, ਕੈਂਠਾ ਵਾ ਜਾਂ ਇਦਾਂ ਵਾ, ਤਾਂ ਵੀ ਕੋਈ ਵੀ ਨਹੀਂ। ਤੇ ਵੈਰ ਤੇ ਨਾਲੇ ਤੁਸੀਂ ਕਿਹੜਾ ਪਬਲਿਸਿਟੀ 'ਚ ਜਾਂ ਤੁਸੀਂ ਕਿਤੇ ਇਲੈਕਸ਼ਨ ਲੁਕਸ਼ਨ 'ਚ ਖਲੋਤੇ ਹੋ ਕਿ ਤਾਂਹੋਂ ਤੁਹਾਨੂੰ ਕੋਈ ਕਹਿਣ ਡਿਆ ਵੇ। ਧਮਕੀ ਵਾਲਾ ਤਾਂ ਕੋਈ ਰੀਜਨ ਤੇ ਮੈਨੂੰ ਤੇ ਲੱਗਦਾ ਨਹੀਂ ਉਦਾਂ ਕਿ ਜਿਹੜਾ ਕੋਈ ਧਮਕੀ ਤੁਹਾਨੂੰ ਦੇਣ ਡਿਆ ਵੇ।
ਆਇਆ ਸੀਗਾ। ਤੇ ਬਾਕੀ
ਤੇ ਕੋਈ ਵੀ ਗੱਲਬਾਤ ਹੁੰਦੀ ਆ, ਜੇ ਕੁਝ ਵੀ ਹੁੰਦਾ ਆ, ਤੇ ਜਿਹੜੇ ਵੀ ਇਨਸਾਨ ਵਿੱਚ ਇਨਵੋਲਵ ਹੋਣਗੇ ਉਹੀ ਜ਼ਿੰਮੇਵਾਰ ਹੋਣਗੇ ਜੀ ਇਸ ਚੀਜ਼ ਦੇ ਲਈ।
ਹੂੰ
ਸਾਡੇ ਮਗਰ ਮਤਲਬ ਬਹੁਤ ਸਾਨੂੰ ਜਾਨੋਂ ਮਾਰਨ।
ਤੇ ਇਹ ਨਾ ਹੋਵੇ ਕਿ ਤੁਹਾਨੂੰ ਕਿਸੇ ਹੋਰ ਬਾਰੇ ਪਤਾ ਹੋਵੇ। ਕਿਸੇ ਵਕਤ ਹੁੰਦਾ ਸ਼ੱਕ ਕਿਸੇ ਤੇ ਹੁੰਦਾ ਤੇ ਕੰਮ ਕੋਈ ਕਰ ਜਾਂਦਾ, ਠੀਕ ਆ?
ਹੂੰ
ਕਿ ਇਹ ਗੱਲ ਹੁੰਦੀ ਆ ਕਿ ਮਤਲਬ ਵੈਰ ਤੁਹਾਡਾ ਕਿਤੇ ਚੱਲਣ ਡਿਆ ਹੋਵੇ, ਕੱਢ ਕੋਈ ਜਾਵੇ, ਤੇ ਇਹ ਨਾ ਹੋਵੇ ਵਿਚਾਰਾ ਕੋਈ ਗਰੀਬ ਮਾਰਿਆ ਜਾਵੇ।
ਤੇ ਗੱਲ ਦੱਸਾਂ ਕੀ ਹੁੰਦੀ ਹੈ, ਜਦੋਂ ਦਿਮਾਗ ਨਾ ਪੁੱਠੇ ਸੋਚਣ ਡਿਆ ਵੇ ਨਾ, ਤੇ ਬੰਦਾ ਸਹੀ ਜਿਹੜਾ ਹੋਵੇ ਉਹਦੇ ਬਾਰੇ ਵੀ ਗਲਤ ਸੋਚਣ ਡਿਆ ਬੰਦਾ ਵਾ, ਪਰ ਉਹ ਗਲਤ ਹੁੰਦਾ ਨਹੀਂ ਆ, ਗਲਤ ਕੋਈ ਹੋਰ ਹੁੰਦਾ ਵਾ। ਤੇ ਇਹ ਚੀਜ਼ਾਂ ਵੀ ਹੋ ਸਕਦੀਆਂ ਵਾ, ਠੀਕ ਹੈ ਨਾ? ਐਵੇਂ ਕਿਸੇ ਨੂੰ ਨਾ ਜਾਣ ਬੁੱਝ ਕੇ ਨਾ ਕਿੱਦਾਂ ਨੁਕਸਾਨ ਨਾ ਕਰ ਦਿਓ।
ਬਾਕੀ ਨਾ ਜੇ ਤੁਹਾਨੂੰ ਮਤਲਬ ਲੱਗਦਾ ਵਾ ਤੇ ਤੁਸੀਂ ਸ਼ੱਕ ਕਲੀਅਰ ਕਰ ਲੈਂਦੇ। ਹੁਣ ਜਿੱਦਾਂ ਉਹ ਕੱਲਾ ਆਇਆ ਵਾ, ਇਹ ਆਪੇ ਕਹਿਣ ਡੇ ਕਿ ਕੱਲਾ ਉਹ ਆਇਆ ਵਾ, ਠੀਕ ਆ?
ਹਾਂ,
ਤੇ ਜੇ ਕੱਲਾ ਆਇਆ ਸੀ ਤੇ ਇਹ ਵੀ ਕੱਲਾ ਸੀ, ਜਿੱਦਾਂ ਮੰਨ ਲਾ ਹੋਰ ਦੋ ਜਣੇ ਲਾਗੋਂ ਸੱਦਦਾ ਤੇ ਸ਼ੱਕ ਕਲੀਅਰ ਹੋ ਜਾਂਦਾ, ਨਾਲੇ ਪਤਾ ਲੱਗ ਜਾਂਦਾ ਹਾਂ ਵੀ ਇਹ ਬੰਦੇ ਨਾਲ ਵੈਰ ਵਾ, ਕਿ ਇਹ ਬੰਦਾ ਕਿੱਥੋਂ ਦਾ ਵਾ, ਕੀ ਚੱਕਰ ਆ, ਕਿ ਜਾਣ ਕੇ ਇਹ ਘੁੰਮਦਾ ਵਾ ਸਾਡੇ ਮਗਰ।
ਤੇ ਨਾਲੇ ਗਵਾਂਢੀ ਯਾਰ ਉਸੇ ਵੇਲੇ ਆ ਜਾਂਦੇ, ਮਾੜਾ ਜਿਹਾ ਆਵਾਜ਼ ਮਾਰਨ ਦੀ ਲੋੜ ਹੁੰਦੀ ਆ, ਮਿੰਟੋ ਮਿੰਟ ਆ ਜਾਂਦੇ ਆ। ਤੇ ਉਹ ਕੋਈ ਕਰ ਹੀ ਸਕਦਾ ਸੀਗਾ ਜੇ ਤਾਂ ਜਾਂ ਇੱਥੇ ਆ ਕੇ ਸੋਸ਼ਲ ਮੀਡੀਆ ਤੇ ਫਿਰ ਪਬਲਿਸਿਟੀ ਭਾਲ ਲੈਂਦੇ ਆ, ਹੋਰ ਕੀ ਕਰਦੇ ਤੂੰ ਹੁਣ?
ਦੱਸੋ ਨਾ ਫਿਰ।
ਇਸ ਲਈ ਬਲੌਗ ਨਹੀਂ ਆ ਰਿਹਾ ਤੇ ਲਾਈਵ ਪਾਉਣਾ ਵੀ ਜ਼ਰੂਰੀ ਆ। ਕੋਈ ਵੀ ਗੱਲਬਾਤ ਹੁੰਦੀ ਆ, ਜਿਹੜੇ ਇਨਸਾਨ ਆ ਉਹਨਾਂ ਦੇ ਸਾਰਿਆਂ ਦੀਆਂ ਵੀਡੀਓ ਬਣੀਆਂ, ਨਾਮ ਲਿਖੇ ਹੋਏ ਆ, ਉਹੀ ਜ਼ਿੰਮੇਵਾਰ।
ਜਿਨ੍ਹਾਂ ਨੇ ਆਉਣਾ, ਅਗਲੇ ਨੇ ਤੁਹਾਡਾ ਲਾਈਵ ਥੋੜਾ ਵੇਖਣਾ ਵਾ, ਅਗਲੇ ਨੇ ਠੋਕ ਕੇ ਗਾਂਹ ਜਾਣਾ ਵਾ। ਤੁਸੀਂ ਬਾਅਦ ਤੋਂ ਬਾਅਦ ਲਾਈਵ ਭਰ ਲੈਂਦੇ ਜੇ ਲਾਈਵ ਨਾਲ ਬਚ ਜਾਂਗੇ, ਲਾਈਵ ਲੂਵ ਨਾਲ ਕੁਛ ਨਹੀਂ ਹੋਣਾ, ਲਾਈਵ ਕਿਤੇ ਤੇ ਕਿਤੇ ਚੱਲ ਜਾਣੇ ਆ ਬਾਅਦ ਚੋਂ।
ਬਾਦਸ਼ਾਹ ਕੀ ਹੁੰਦਾ ਵਾ, ਇੱਧਰ ਵੇਖੋ ਕਿ ਨਾਲੇ ਹੁਣ ਇਹਨਾਂ ਨੇ ਵਿੱਚ ਕਿਹਾ ਸੀ ਕਿ ਸਾਨੂੰ ਉਹਨਾਂ ਬਾਰੇ ਪਤਾ ਵਾ, ਵੀਡੀਓ ਹੈਗੀਆਂ ਉਹਨਾਂ ਬਾਰੇ। ਤੇ ਜੇ ਤੁਹਾਡੇ ਕੋਲ ਵੀਡੀਓ ਹੈਗੀਆਂ ਤੇ ਤੁਸੀਂ ਸ਼ੱਕ ਕਲੀਅਰ ਕਰੋ। ਫਿਰ ਤੁਸੀਂ ਮਤਲਬ ਉਹਨਾਂ ਤੇ ਵੇਖ ਤੇ ਲੈਂਦੇ ਕਿ ਦਰਅਸਲ ਬੰਦੇ ਕਿਹੜੇ ਆ ਕਿਹੜੇ ਨਹੀਂ। ਤੇ ਤੁਸੀਂ ਉਹਨਾਂ ਨਾਲ ਜਾਂ ਜਿਨ੍ਹਾਂ ਨਾਲ ਵੀਡੀਓ ਹੈਗੀਆਂ ਵਾ ਉਹਨਾਂ 'ਚ ਚਾਰ ਬੰਦੇ ਇਕੱਠੇ ਕਰੋ, ਆਪਣੇ ਮਤਲਬ ਕੋਈ ਸਿਆਣੇ ਬੰਦੇ ਖੜੋ ਤੇ ਉਹਨਾਂ ਨੂੰ ਕਹੋ ਹਾਂ ਜੀ ਭਾਜੀ ਇਹ ਮਤਲਬ ਸਾਨੂੰ ਧਮਕੀਆਂ ਦਿੰਦੇ ਆ ਜਾਂ ਸਾਡੇ ਅੱਗੇ ਪਿੱਛੇ ਫਿਰਦੇ ਆ, ਤੇ ਤੁਸੀਂ ਕਲੀਅਰ ਕਰੋ। ਇਹ ਨਹੀਂ ਹੁੰਦਾ ਕਿ ਮਤਲਬ ਜੇ ਤੁਹਾਨੂੰ ਲੱਗਦਾ ਨਾ ਕਿਤੇ ਸਾਡੇ ਨਾਲ ਕੋਈ ਵੈਰ ਕੋਈ ਚੱਲਣ ਡਿਆ, ਫਿਰ ਤੁਹਾਨੂੰ ਇਹ ਵੀ ਪਤਾ ਹੋਊਗਾ ਕਿ ਕਿਹੜੀ ਗੱਲੋਂ ਵੈਰ ਚੱਲਣ ਡਿਆ ਵਾ, ਕਿਹੜੀ ਗੱਲੋਂ ਸਾਡੇ ਪਿੱਛੇ ਫਿਰਦੇ ਆ।
ਹੂੰ
ਕਿਉਂ ਵੀ ਕੋਈ ਫਿਰ ਤੁਹਾਡੇ ਕੋਲ ਕੋਈ ਗਲਤੀ ਹੋਈ ਹੋਊਗੀ ਜਾਂ ਕੋਈ ਲੜਾਈ ਝਗੜਾ ਹੋਇਆ ਹੋਊਗਾ ਤਾਂ ਕੋਈ ਘੁੰਮਦਾ ਵਾ। ਤੇ ਦੂਜੀ ਗੱਲ ਇਹ, ਜਦੋਂ ਕਿਸੇ ਵਕਤ ਆਪਾਂ ਮਤਲਬ ਸ਼ੱਕ ਦੇ ਆ ਜਾਂਦੇ ਨਾ, ਕਿ ਮਤਲਬ ਕਿਸੇ ਬੰਦੇ ਤੇ ਸ਼ੱਕ ਕਰੀ ਜਾਂਦੇ ਆ ਕਿ ਜਿੱਦਾਂ ਕੋਈ ਉਹ ਜੋ ਕੋ ਦਿਮਾਗ 'ਚ ਬਹਿ ਜਾਂਦਾ, ਫਿਰ ਬੰਦੇ ਦੇ ਉਹ ਕੁਛ ਘੁੰਮਣਾ ਵਾ।
ਹੂੰ
ਰਾਤ ਬਾਈ ਦੇ ਵੇਰ ਕੋਈ ਗਵਾਂਢੀ ਨੇ ਆਵਾਜ਼ ਦੇਤੀ ਨਾ, ਤੁਹਾਨੂੰ ਲੱਗਣਾ ਕਿ ਸਾਡੇ ਬੂਹੇ ਗਾੜੀ ਆਇਆ, ਗਵਾਂਢੀ ਨਹੀਂ ਉਹ ਦੁਸ਼ਮਣ ਹੀ।
ਹਾਂ,
ਠੀਕ ਆ। ਦੂਜੀ ਗੱਲ, ਕਿਤੇ ਰਾਤ ਕਿਤੇ ਕੁੱਤਾ ਵੀ ਕਿਤੇ ਮਤਲਬ ਗੇਟ ਗਾੜੀ ਵੱਜ ਗਿਆ ਨਾ ਤੁਹਾਡੇ, ਤੇ ਤੁਹਾਨੂੰ ਫੇਰ ਕਹਿਣਾ ਲੈ ਵੀ ਗੇਟ ਤੋੜਨ ਤੱਕ ਗਿਆ ਸੀ, ਮਤਲਬ ਬਚਾਅ ਹੋ ਗਿਆ ਰਾਤੀ ਸਾਡਾ, ਨਹੀਂ ਤੇ ਰਾਤੀ ਇਹ ਫੇਰ ਆ ਗਏ।
ਤੇ ਨਾਲੇ ਯਾਰ ਲਾਈਵ ਕਰਨਾ ਕੁਝ ਨਹੀਂ ਹੋਣਾ, ਠੀਕ ਹੈ, ਤੁਹਾਡਾ ਹਾਲੇ ਦਾ ਕੁਝ ਨਹੀਂ ਹੋਣਾ, ਤੁਸੀਂ ਆਪਣੀ ਨਿਬੇੜੋ ਗੱਲ ਸਿੱਧੀ ਤਰ੍ਹਾਂ ਬਹਿ ਕੇ।
ਹੁਣ ਭੱਜ ਕੇ ਦੇਖਿਆ ਜਦੋਂ ਕੈਮਰਾ ਔਨ ਹੋਇਆ।
ਜਦੋਂ ਮੈਂ ਕਿਹਾ ਵੀ ਕੈਮਰਾ ਆਉਣਾ, ਉਦੋਂ ਭੱਜ ਗਿਆ ਯਾਨੀ ਕਿ। ਤੇ ਮੈਂ ਸਾਰਾ ਯਾਨੀ ਕਿ ਕਮਰੇ 'ਚ ਵੀ ਕੈਮਰਾ, ਸਾਰੇ ਪਾਸੇ ਕੈਮਰਾ ਲਾਇਆ।
ਓਏ ਇਹ ਤੁਹਾਡੇ ਘਰ ਕੈਮਰੇ ਲੱਗੇ ਆ, ਜੇ ਤੁਸੀਂ ਭੱਜਾ ਵਾ, ਤੁਸੀਂ ਇੱਕ ਕਮਰੇ 'ਚ ਵੜੇ ਜੇ ਜਾਪਦਾ, ਉੱਥੇ ਤੁਸੀਂ ਲਾਈਵ ਹੋ ਕੇ ਬੈਠੇ ਜੇ। ਜੇ ਤੁਹਾਨੂੰ ਬੰਦਾ ਪੁੱਛੇ ਕਿ ਜੇ ਤੁਹਾਨੂੰ ਉਹ ਭੱਜਦਾ ਵਿਖਾਇਆ ਦਿਖਿਆ ਵਾ, ਤੇ ਤੁਸੀਂ ਸਾਨੂੰ ਵੀ ਵਿਖਾਓ ਕਿ ਉਹ ਵੇਖੋ ਜੀ ਮੋਟਰਸਾਈਕਲ ਲੱਗਾ ਸੀ, ਉਹ ਵੇਖੋ ਜੀ ਭੱਜ ਗਿਆ ਹੁਣ।
ਆਹ
ਸਾਨੂੰ ਵੀ ਕੁਝ ਪਤਾ ਲੱਗੇ ਕਿ ਯਾਰ ਵਾਕਿਆ ਇਹਨਾਂ ਨੂੰ ਕੋਈ ਧਮਕਾ ਰਿਹਾ ਵਾ, ਵਾਕਿਆ ਯਾਰ ਕੋਈ ਮਤਲਬ ਇਹਨਾਂ ਦੇ ਪਿੱਛੇ ਪਿਆ ਵਾ, ਫਿਰ ਪਤਾ ਲੱਗਦਾ ਵਾ। ਫਿਰ ਕੋਈ ਚਲੋ ਹਾਲ ਤੇ ਆਪਾਂ ਕੁਛ ਵੀ ਨਹੀਂ ਕਰ ਸਕਦੇ ਉੱਦਾਂ, ਇਹ ਆ ਕਿ ਸਾਨੂੰ ਯਕੀਨ ਹੋ ਜਾਂਦਾ ਵਾ ਕਿ ਹਾਂ ਯਾਰ ਵਾਕਿਆ ਇਹਨਾਂ ਦੇ ਮਗਰ ਕੋਈ ਹੈਗਾ ਵਾ।
ਜਦੋਂ ਬੰਦੇ ਦਾ ਇਹੋ ਜਿਹਾ ਹਾਦਸਾ ਹੁੰਦਾ ਵਾ ਕੋਈ ਵੀ, ਤੇ ਬੰਦਾ ਸਭ ਤੋਂ ਪਹਿਲਾਂ ਕੀ ਚੈੱਕ ਕਰਦਾ? ਜਦੋਂ ਤੁਹਾਡੇ ਘਰ ਦੇ ਵਿੱਚ ਕੈਮਰੇ ਲੱਗੇ ਹੁੰਦੇ, ਸਭ ਤੋਂ ਜ਼ਿਆਦਾ ਪਹਿਲਾਂ ਜਾ ਕੇ ਬੰਦਾ ਉਹਨੂੰ ਚੈੱਕ ਕਰਦਾ ਵਾ ਕਿ ਕੈਮਰੇ ਵਿੱਚ ਬੰਦਾ ਆਇਆ ਕਿ ਨਹੀਂ ਆਇਆ, ਠੀਕ ਆ, ਉਹਦੀ ਫਿਰ ਵੀਡੀਓ ਬਣਾਉਂਦਾ ਬੰਦਾ। ਤੇ ਤੂੰ ਤੇਰੇ ਕੋਲ ਸਾਰਾ ਸਭ ਕੁਝ ਹੁੰਦਾ, ਸਾਰੀ ਤੂੰ ਡਰੀ ਜਾਂਦਾ ਵਾ, ਦੱਸ ਕੀ ਕਰਨਾ ਵਾ?
ਤੇ ਤੁਸੀਂ ਭਾਜੀ ਤੁਹਾਨੂੰ ਤੇ ਨਾਲੇ ਕੈਮਰਿਆਂ ਦਾ ਬਹੁਤ ਜ਼ਿਆਦਾ ਐਕਸਪੀਰੀਅੰਸ ਆ, ਤੁਹਾਨੂੰ ਪਤਾ ਵਾ ਕਿ ਬਲੌਗ ਕਿੱਥੋਂ ਬਣਾਉਣਾ, ਕਿੱਦਾਂ ਬਣਾਉਣਾ, ਕਿੱਦਾਂ ਚੱਲਣਾ ਹੁੰਦਾ। ਤੇ ਤੁਸੀਂ ਇੱਕ ਛੋਟਾ ਜਿਹਾ ਸੀਨ ਨਹੀਂ ਉਹਦਾ ਲਾ ਸਕੇ। ਮਤਲਬ ਕੈਮਰੇ ਲਵਾਏ ਆ ਆਪਾਂ, ਕੈਮਰੇ ਲਵਾਏ ਕਾਹਦੇ ਵਾਸਤੇ ਆ?
ਕਾਹਦੇ ਵਾਸਤੇ ਲਵਾਏ ਆ? ਪਤਾ ਵਾ ਕਾਹਦੇ ਵਾਸਤੇ ਹੁੰਦੇ ਕੈਮਰੇ? ਕੈਮਰੇ ਸਾਡੇ ਬਲੋਕਾਂ ਵਾਸਤੇ ਨਹੀਂ ਹੁੰਦੇ, ਕੈਮਰੇ ਹੁੰਦੇ ਸਾਡੇ ਘਰ ਦੀ ਸੇਫਟੀ ਵਾਸਤੇ, ਠੀਕ ਆ? ਕਿ ਜਿੱਦਾਂ ਕੋਈ ਚੋਰ ਆਉਂਦਾ ਜਾਂ ਕੁਝ ਆਉਂਦਾ, ਉਹਦਾ ਸ਼ਕਲ ਆ ਸਕੇ ਜਾਂ ਉਹਦਾ ਮੂੰਹ ਆ ਸਕੇ। ਤੇ ਤੁਸੀਂ ਹੁਣ ਮਤਲਬ ਕੈਮਰਿਆਂ ਦਾ ਫਾਇਦਾ ਲਓ, ਜੇ ਪੈਸੇ ਖਰਚੇ ਆ ਨਾ ਤੇ ਤੁਸੀਂ ਹੁਣ ਮਤਲਬ ਰਿਕਾਰਡਿੰਗ ਲਾਓ, ਉਹਦੀ ਵੀਡੀਓ ਕੱਢੋ ਵਿੱਚੋਂ, ਫਿਰ ਤੁਸੀਂ ਦੱਸੋ ਕਿ ਆਹ ਬੰਦਾ ਆਇਆ, ਆਹ ਬੰਦਾ ਸਾਡੇ ਘਰ ਗਾੜੀ ਖਲੋਤਾ, ਇਹ ਬੰਦਾ ਸਾਡੇ ਘਰ ਗਾੜੀਓਂ ਭੱਜਾ।
ਤੇ ਇੱਕ ਨਾ ਤੇ ਨਾਲੇ ਯਾਰ ਇੱਕ ਗੱਲ ਹੋਰ ਵਾ, ਜਿੰਨਾ ਤੱਕ ਤੂੰ ਟਾਈਮ ਨਾਲ ਗੱਲ ਕਰਨ ਦਿਆ ਸੀ, ਜਿੰਨਾ ਟਾਈਮ ਤੂੰ ਗੱਲ ਕੀਤੀ ਆ, ਘੱਟ ਤੋਂ ਘੱਟ ਉਹ ਕੈਮਰੇ ਦੇ ਉਹਦੇ ਵਿੱਚ ਤੇ ਹੋਣਾ ਹੀ ਆ। ਤੇ ਘਰ ਤੋਂ ਤੂੰ ਲਾਈਵ 'ਚ ਕੱਲ ਚੱਲਣ ਦਿਆ ਸੀ ਤੇਰਾ ਪ੍ਰੋਗਰਾਮ, ਤੇ ਤੂੰ ਲਾਈਵ 'ਚ ਦਿਖਾ ਦਿੰਦਾ ਕਿ ਆਹ ਵੇਖੋ, ਆਹ ਖਲੋਤਾ ਫਲਾਨਾ ਇੱਥੇ ਖਲੋਤਾ ਵਾ, ਆਹ ਵੇਖ ਲਓ ਉਹਦੀ ਫੋਟੋ ਆਉਂਦੀ ਆ ਤੇ ਹੁਣ ਭੱਜ ਗਿਆ ਵਾ, ਚਲੋ ਮੈਂ ਕੈਮਰਾ ਨਾਲ ਲਿਆ। ਕੀਤਾ ਜੇ ਤੂੰ ਕੁਛ ਵੀ ਨਹੀਂ ਆ, ਸਿਰਫ ਦੋ ਚਾਰ ਗੱਲਾਂ ਕਰਕੇ ਤੇ ਚਲੋ ਫੋਨ ਕਟਾ ਕੇ ਗਾਂਹ ਗਿਆ।
ਤੇ ਬਾਕੀ ਦੂਜੀ ਗੱਲ ਇਹ, ਇਹਨੇ ਜਿੰਨੀਆਂ ਵੀ ਲਾਈਆਂ ਰਿਕਾਰਡਿੰਗਾਂ ਲਾਈਆਂ, ਠੀਕ ਆ? ਰਿਕਾਰਡਿੰਗਾਂ ਤੇ ਹੁਣ ਮੈਂ ਇਹਨੂੰ ਵੀ ਕਹਿ ਸਕਦਾ ਜਾਂ ਵਾ ਪਰੇ ਹੋ ਗਏ, ਰਿਕਾਰਡਿੰਗ ਕਰ, ਮੈਨੂੰ ਕਵਾਂ ਮੈਂ ਤੂੰ ਧਮਕੀ ਆਈ ਆ।
ਹਾਂ, ਵਾਹ ਵਾਹ।
ਤੇ ਬਾਕੀ ਧਮਕੀ ਉਹਨੇ ਰਿਕਾਰਡਿੰਗ ਤੇ ਵੀ ਨਹੀਂ ਕੋਈ ਧਮਕੀ ਕਹਿਣ ਡਿਆ, ਰਿਕਾਰਡਿੰਗ ਤੇ ਉਹ ਕਹਿਣ ਡਿਆ ਭਾਈ ਤੁਹਾਡਾ ਪਾਰਸਲ ਆਇਆ ਸ਼ਾਇਦ ਰੁਪਿੰਦਰ ਨਰਿੰਦਰ ਦੇ ਨਾਂ ਤੇ ਆ, ਐਦਾਂ ਵਾ।
ਹੂੰ
ਤੇ ਬਾਕੀ ਉਹਨੂੰ ਤੂੰ ਮੂੰਹ ਤੇ ਜਵਾਬ ਦਿੰਦਾ, ਉਸ ਲਈ ਕਹਿੰਦਾ ਕਿ ਹਾਂ ਭਾ 9:30 ਵਜੇ ਪਾਰਸਲ ਕਿਹੜਾ ਹੁੰਦਾ ਵਾ, ਹੈਂ ਦੱਸ ਓਏ, ਤੂੰ ਦਿਮਾਗ ਖਰਾਬ ਆ, ਕੀ ਵਿੱਚ ਵਾ ਕੀ ਨਹੀਂ ਆ।
ਹਾਂ, ਨਾਲੇ ਕੀ ਵਿੱਚ ਵਾ, ਕੀ ਮੰਗਾਇਆ ਵਾ, ਕਿੱਥੋਂ ਆਇਆ ਵਾ।
ਹਰ ਕੋਈ ਮਤਲਬ ਹੁੰਦੀ ਉਹਨਾਂ ਕੋਲ ਐਡਰੈਸ ਹੁੰਦਾ ਵਾ ਕਿ ਕੀ ਮੰਗਾਇਆ ਵਾ ਕੀ ਨਹੀਂ।
ਹਾਂ,
ਉਹਨੂੰ ਸਿੱਧੀ ਗੱਲ, ਬਹੁਤਾ ਡਰਨ ਦੀ ਲੋੜ ਹੀ ਨਹੀਂ, ਜੇ ਨਹੀਂ ਹੈਗਾ ਤੇ ਅਗਲੇ ਨੂੰ ਕਹੋ ਭਾ ਮੇਰਾ ਪਾਰਸਲ ਨਹੀਂ, ਕੈਂਸਲ ਕਰ ਦੋ, ਗੱਲ ਮੁੱਕ ਜਾਂਦੀ ਆ।
ਤੇ ਜਾਂ ਕੈਂਸਲ ਕਰਦੇ, ਕੱਲ ਨਿਬੜ ਜਾਣੀ ਸੀ। ਹੂੰ
ਇਹ ਵੀ ਹੋ ਸਕਦਾ ਵਾ ਭਾ, ਇਹ ਨਹੀਂ ਹੁੰਦਾ ਕਿ ਜ਼ਰੂਰੀ ਤੈਨੂੰ ਮਾਰਨ ਵਾਸਤੇ ਆਇਆ ਵਾ ਜਾਂ ਇਦਾਂ ਕਰਨ ਵਾਸਤੇ ਆਇਆ।
ਹੂੰ
ਕੀ ਪਤਾ ਉਹਨੇ ਪਾਰਸਲ ਤੇਰੇ ਕੋਲ ਕਹਿ ਕੇ ਆਨਲਾਈਨ ਪੇਮੈਂਟ ਪਵਾਉਣੀ ਹੁੰਦੀ, ਆਨਲਾਈਨ ਪੇਮੈਂਟ ਪਵਾ ਕੇ ਪੈਸੇ ਖਾਣੇ ਹੁੰਦੇ, ਹਨਾ? ਇਹ ਚੀਜ਼ਾਂ ਵੀ ਹੁੰਦੀਆਂ ਵਾ ਅੱਜ ਕੱਲ੍ਹ।
ਬਹੁਤ ਚੀਜ਼ਾਂ ਹੋ ਸਕਦੀਆਂ, ਪਰ ਕਿ ਉਹ ਸਹੀ ਵੀ ਹੋ ਸਕਦਾ, ਉਹ ਗਲਤ ਵੀ ਹੋ ਸਕਦਾ, ਅਸੀਂ ਕੁਝ ਕਹਿ ਨਹੀਂ ਸਕਦੇ ਹੁਣ ਇਸ ਟਾਈਮ, ਹਨਾ।
ਇਹ ਸਿਰਫ ਇੱਕ ਕਹਿ ਲਓ ਕਿ ਵੀ ਇਕੱਲਾ ਆਇਆ, ਕੋਈ ਬੈਗ ਨਹੀਂ ਸੀ ਇਹ ਤੋਂ, ਕੋਈ ਬੈਗ ਨਹੀਂ ਸੀ ਪ੍ਰਮੋਸ਼ਨ ਵਾਲਾ। ਇੱਕ ਤਾਂ ਹੁੰਦਾ ਬੈਗ ਹੁੰਦਾ, ਉਹ ਵੀ ਨਹੀਂ ਸੀ।
ਮੈਂ ਤਾਂ ਆਖਿਆ ਕਿ ਗਰਮੀ ਸਾਨੂੰ ਚੜੀ ਫਿਰਦੀ ਆ, ਪਰ ਇਹਨੂੰ ਗਰਮੀ ਬਹੁਤ ਜ਼ਿਆਦਾ ਲੱਗਦੀ ਆ। ਇਹਨੇ ਥੋੜਾ ਚਿਰ ਪਹਿਲਾਂ ਦਿਮਾਗ ਖਰਾਬ ਕਰਤਾ ਵਾ, ਕਹਿੰਦਾ ਕਿ ਉਹ ਪਾਰਸਲ ਕਹੀ ਜਾਂਦਾ ਵਾ, ਪਾਰਸਲ ਤੁਹਾਡਾ ਆਇਆ ਵਾ, ਇਦਾਂ ਵਾ। ਤੇ ਹੁਣ ਕਹੀ ਜਾਂਦਾ ਉਹ ਕੋਈ ਬੈਗ ਨਹੀਂ ਸੀ, ਕੋਈ ਕੁੱਖ ਨਹੀਂ ਸੀ, ਉਹ ਪ੍ਰਮੋਸ਼ਨ ਵਾਲਾ ਵਾ। ਉਹ ਯਾਰ ਕੀ ਹੋ ਗਿਆ ਤੈਨੂੰ ਵੀਰ? ਮੇਰਾ ਵੀਰ ਪਾਣੀ ਦੇ ਛਿੱਟੇ ਛੁੱਟੇ ਮਾਰ, ਤੈਨੂੰ ਦਿਖੇ ਕੁਛ। ਇਹ ਨਾ ਹੋਵੇ ਕਿ ਵਿਚਾਰਾ ਕੋਈ ਬਾਹਰ ਕੋਈ ਆਇਆ ਬਣਾਵੇ, ਖਲੋਤਾ ਬਣਾਵੇ, ਤੈਨੂੰ ਉਦਾਂ ਧੁੰਦਲਾ ਧੁੰਦਲਾ ਦਿਖੀ ਜਾਂਦਾ ਹੋਵੇ ਕਿ ਕੋਈ ਖਲੋਤਾ ਵਾ। ਆਪਣਾ ਪਰਛਾਵਾਂ ਤਾਂ ਨਹੀਂ ਪੈਣ ਡਿਆ ਕਿਤੇ ਕੋਠੇ ਤੋਂ ਥੱਲੇ, ਉਹ ਵੇਖ ਵੇਖ ਕੇ ਨਾ ਡਰੀ ਜਾਣ ਡਿਆ ਵੇਂ। ਤੇ ਮੇਰਾ ਵੀਰ ਕੋਈ ਇਦਾਂ ਦੀ ਗੱਲ ਨਹੀਂ ਹੈਗੀ ਆਪਦੀ, ਕਿਉਂ ਵੀ ਕਦੀ ਤੂੰ ਕਿਸੇ ਬੰਨੇ ਨੂੰ ਚੱਲ ਜਾਨਾ, ਕਦੀ ਤੂੰ ਕਿਸੇ ਬੰਨੇ ਨੂੰ ਚੱਲ ਜਾਨਾ, ਸਾਨੂੰ ਤਾਂ ਤੂੰ ਆਪ ਕੰਫਿਊਜ਼ ਕਰਤਾ ਯਾਰ।
ਨਾਲੇ ਯਾਰ ਜਿਹੜੇ ਜਿਨ੍ਹਾਂ ਨੇ ਇਹੋ ਜਿਹਾ ਕੰਮ ਕੋਈ ਕਰਨਾ ਹੁੰਦਾ, ਫੋਨ ਥੋੜਾ ਕਰਦੇ ਹੁੰਦੇ ਆ, ਤੇ ਕभी ਤੁਹਾਡਾ ਸਾਰਾ ਕੁਝ ਪਤਾ ਵਾ ਬੰਦੇ ਨੂੰ ਹੈ, ਜਾਂ ਤੇ ਉਹ ਬੰਦੇ ਨੂੰ ਨਾ ਪਤਾ ਹੋਵੇ ਗੱਲ ਵੱਖਰੀ ਆ। ਤੁਹਾਡਾ ਸਾਰਾ ਕੁਝ ਨੈਟ ਤੇ ਪਿਆ ਵਾ, ਕੱਲੀ ਕੱਲੀ ਚੀਜ਼ ਵਾ, ਕੱਲੀ ਕੱਲਾ ਬੂਹਾ ਪਤਾ ਲੱਗਦਾ ਕਿ ਇੱਧਰ ਲੱਗਾ ਵਾ, ਕੱਲਾ ਕੱਲਾ ਕੈਮਰਾ ਲੱਗਦਾ ਇੱਥੇ ਲਾਇਆ ਵਾ, ਹਰ ਚੀਜ਼ ਇੱਥੇ ਲਾਈ, ਇੱਥੇ ਆ, ਇੱਥੇ ਸੁੱਤੇ ਆ, ਇੱਥੇ ਜਾਂਦੇ ਆ, ਇੱਥੇ ਰੋਟੀ ਪਕਾਉਂਦੇ ਆ, ਸਭ ਕੁਝ ਤੇ ਤੁਹਾਡਾ ਸਾਰਾ ਕੁਝ ਉੱਥੇ ਹੀ ਹੁੰਦਾ ਵਾ।
ਕਿਉਂਕਿ ਤੁਸੀਂ ਸਾਰਾ ਕੁਝ ਆਪ ਦੱਸਿਆ ਹੁੰਦਾ ਵਾ। ਤੇ ਦੂਜੀ ਗੱਲ ਇਹ ਕਿ ਵੀਰ ਜੇ ਕੁਝ ਮਤਲਬ ਕੋਈ ਡਰਾ ਧਮਕਾ, ਜਿੱਦਾਂ ਉਹਨੇ ਕੋਈ ਤੇਰੇ ਨਾਲ ਵੈਰ ਕੱਢਣਾ ਹੋਵੇ, ਫੋਨ ਤੇ ਉਹ ਉੱਕਾ ਨਹੀਂ ਲਾਊਗਾ, ਭਲਾ ਕਿਉਂ? ਕਿਉਂ ਵੀ ਤੈਨੂੰ ਪਤਾ ਵਾ ਫੋਨ ਤੇ ਸਬੂਤ ਸਾਰੇ ਫਿਰ ਉਹਨੇ ਆ ਬੈਲ ਮੁਝੇ ਮਾਰ ਕਹਿਣਾ, ਆਪ ਥੋੜਾ ਕੋਈ ਕਹਿੰਦਾ ਹੁੰਦਾ, ਉਹਨੇ ਫਿਰ ਫੋਨ ਥੋੜਾ ਲਾਉਣਾ ਵੀਰ।
ਤੇ ਨਾਲੇ ਯਾਰ ਦੱਸਾਂ ਗੱਲ ਕੀ ਹੁੰਦੀ ਆ, ਦੱਸੋ ਹੁਣ ਇਹ ਚੋਰ ਦੱਸ ਕੇ ਥੋੜਾ ਚੋਰੀ ਕਰਨੀ ਆ ਕਿ ਮੈਂ ਫਲਾਣੇ ਤੁਹਾਡੇ ਘਰ ਅੱਜ ਚੋਰੀ ਕਰਨੀ ਓ ਤੇ ਮੈਂ ਆਉਣਾ ਹੀ ਓ, ਐਦਾਂ ਥੋੜਾ ਹੁੰਦਾ ਵਾ।
ਤਾਂ ਮੈਂ ਦਿੱਤੀ ਨਹੀਂ ਤੈਨੂੰ, ਜਾਂ ਤਾਂ ਹੋਵੇ ਨਾ ਮੈਂ ਲੋਕੇਸ਼ਨ ਦਿੱਤੀ ਹੋਵੇ ਤੈਨੂੰ, ਫਿਰ ਤੈਨੂੰ ਪਤਾ ਹੋਵੇ। ਸੋ ਉਸ ਤੋਂ ਬਾਅਦ ਜਦੋਂ ਯਾਨੀ ਕਿ ਉਹਦੇ ਕੋਲ ਨਾ ਲੋਕੇਸ਼ਨ
ਕਹਿੰਦਾ ਮੈਂ ਕੋਈ ਉਹਨੂੰ ਲੋਕੇਸ਼ਨ ਨਹੀਂ ਦਿੱਤੀ। ਜੇ ਬੰਦਾ ਪੁੱਛੇ ਤੂੰ ਉਹਨੂੰ ਲੋਕੇਸ਼ਨ ਨਹੀਂ ਦਿੱਤੀ ਤੇ ਫਿਰ ਉਹ ਘਰ ਗਾੜੀ ਆ ਕਿੱਦਾਂ ਗਿਆ? ਮਤਲਬ ਪਤਾ ਵਾ ਤੇਰੇ ਘਰ ਵੜੇ ਤੇ ਫੇਰ ਹੀ ਕੋਈ ਆਇਆ ਵਾ। ਤੇ ਯਾਰ ਮੈਨੂੰ ਇਹ ਗੱਲ ਦੱਸ ਕਿ ਤੈਨੂੰ ਡਰ ਕਾਹਦਾ ਵਾ? ਡਰ ਦੱਸ ਕਿ ਜਾਂ ਤੇ ਤੂੰ ਇਹ ਵੀ ਰੀਜਨ ਆਪਣਾ ਦੱਸ ਦਿੰਦਾ ਕਿ ਮੈਨੂੰ ਵੀਰ ਆਹ ਗੱਲ ਦਾ ਡਰ ਵਾ, ਇਹ ਮੇਰੇ ਨਾਲ ਉਹਦਾ ਵੈਰ ਚੱਲਣ ਡਿਆ ਵਾ, ਕੋਈ ਵੈਰ ਕੱਢਣਾ ਚਾਹੁੰਦਾ ਵਾ, ਕੋਈ ਗੱਲਬਾਤ ਵਾ, ਇਹ ਚੀਜ਼ਾਂ ਹੁੰਦੀਆਂ ਵਾ। ਇਹ ਥੋੜਾ ਆਪਾਂ ਯਾਰ ਅੰਦਰ ਹਨੇਰੇ ਜਿਹੇ 'ਚ ਬਲੌਗ ਲਾਈਵ ਹੋ ਜਾਈਏ ਤੇ ਕਹਿ ਦਈਏ ਅੱਜ ਜੀ ਧਮਕੀ ਆ ਗਈ ਆ, ਇਦਾਂ ਆਈ ਆ, ਇਦਾਂ ਵਾ, ਠੀਕ ਆ। ਤੇ ਆ ਜਿਹੜਾ ਮਾੜਾ ਮੋਟਾ ਜਿਹੜੇ ਲੋਕੀ ਚਲੋ ਕਮੈਂਟਾਂ ਤੇ ਤੁਹਾਨੂੰ ਪਤਾ ਨੈਗੇਟਿਵ ਨੁਗੇਟਿਵ ਆਉਂਦੇ ਰਹਿੰਦੇ ਆ, ਇਹ ਗੱਲਾਂ ਹੋਰ ਹੋ ਜਾਂਦੀਆਂ। ਤੇ ਜਦੋਂ ਕੋਈ ਬੰਦਾ ਹੀ ਆ ਜੇ ਤੇ ਬੰਦਾ ਜਾਂ ਤੇ ਫੜ ਕੇ ਵਿਖਾਉਣਾ ਕਿ ਹਾਂ ਵੀ ਆਹ ਬੰਦਾ ਆਇਆ ਸੀ, ਠੀਕ ਆ।
ਇਹ ਪਹਿਲੇ ਯਾਰ ਬੰਦੇ ਇਹੋ ਜਿਹੇ ਵੇਖੇ ਆ ਕਿ ਇਹਨਾਂ ਨੂੰ ਧਮਕੀ ਆਉਂਦੀ, ਬੰਦਾ ਥੱਲੇ ਖਲੋਤਾ ਵਾ ਤੇ ਲਾਈਵ ਸ਼ੁਰੂ ਕਰਤਾ ਇਹਨਾਂ ਨੇ ਉੱਤੋਂ।
ਤੇ ਨਾਲੇ ਨਾ ਦੱਸਾਂ ਕੀ ਆ,
ਆਹ ਵੇਖ ਲਓ ਕਰਤੂਤਾਂ ਇਹਨਾਂ ਦੀਆਂ। ਲੋਕੀ ਦੱਸਾਂ ਗੱਲ ਕੀ ਹੁੰਦੀ ਆ, ਲੋਕੀ ਥਾਂ ਲੱਭਦੇ ਆ, ਹਨਾ ਕਿ ਮਤਲਬ ਜਗ੍ਹਾ ਲੱਭਦੇ ਆ ਇਹੋ ਜਿਹੀ ਜਿੱਥੇ ਵੜੀਏ। ਇਹ ਤੇ ਉਲਟਾ ਹੀ ਲਾਈਵ ਕਰਨ ਡਿਆ ਵੀ ਕਿ ਹਾਂ ਮੈਂ ਇੱਥੇ ਲੱਗਾ ਹੀ ਆ ਬੂਹੇ ਦੇ ਨਾਲ, ਇੱਧਰ ਆ ਜੀ, ਸਿੱਧਾ ਹੀ ਇੱਧਰ ਆ ਜੀ।
ਉਹ ਪੱਕੀ ਗੱਲ ਆ। ਇਹ ਭਾਵੇਂ ਮੰਨ ਲੈ ਬਾਈ ਦੇ ਬੇਰ ਉਹ ਅਵਲ ਤੇ ਪਹਿਲੀ ਗੱਲ ਤੇ ਕੋਈ ਆਇਆ ਨਹੀਂ ਹੋਣਾ, ਜੇ ਉਹ ਆਇਆ ਹੋਵੇ ਤੇ ਇਧਰੋਂ ਇਹ ਫੋਨ 'ਚ ਚੰਬੜਿਆ ਹੋਵੇ ਤੇ ਮਗਰ ਇਹਨੂੰ ਦਿਖਣ ਡਿਆ ਯਾਰ ਲਾਈਵ 'ਚ ਇਹ ਕਿੱਦਾਂ ਆ ਗਿਆ, ਇਹਨਾਂ ਨਹੀਂ ਪਤਾ ਕਿ ਉਹ ਮਗਰ ਖਲੋਤਾ ਹੋਵੇ ਭਾਵੇਂ, ਇਹ ਚੀਜ਼ ਹੋ ਜਾਣੀ।
ਕਾਲਾਂ ਆਉਂਦੀਆਂ। ਨਾਮ ਨਹੀਂ ਦੱਸਿਆ ਇਹਨਾਂ ਨੇ ਕੋਈ?
ਨਾਮ ਜੀ ਉਹ ਲਿਖਿਆ ਸੀ, Narinder Rupinder ਨਾਮ ਲਿਖਿਆ ਹੋਇਆ, ਕੋਈ ਹੈਗਾ ਜੀ ਆਪਣੇ?
ਹਾਂਜੀ ਹਾਂਜੀ, ਉਹ ਨਾਂ ਤਾਂ ਜਾਣੀ ਕਿ ਹੈਗਾ, ਪਰ ਜਾਣੀ ਕਿ ਆਰਡਰ ਕਰਨ ਵਾਲੇ ਦਾ ਨਾਮ ਕੀ ਆ?
Narinder Rupinder ਲਿਖਿਆ ਹੋਇਆ।
ਨਹੀਂ।
ਤੇ ਉਹ ਗਾੜੀਓਂ ਕਹਿਣ ਡਿਆ ਰੁਪਿੰਦਰ ਨਰਿੰਦਰ ਨਾਮ ਆ, ਤੇ ਕਹਿੰਦਾ ਨਹੀਂ ਜਿਹਨੇ ਪਾਰਸਲ ਮੰਗਾਇਆ ਵਾ ਉਹਦਾ ਨਾਂ ਕੀ ਆ? ਉਹ ਬੰਦਾ ਪੁੱਛੇ, ਉਹ ਕਹਿਣ ਤੇ ਡਿਆ ਕਿ ਰੁਪਿੰਦਰ ਤੇ ਨਰਿੰਦਰ ਨੇ ਮੰਗਾਇਆ ਵਾ, ਤੇ ਹੋਰ ਬੰਦਾ ਪੁੱਛੇ ਨਾਂ ਕਿਹੜਾ ਆਉਣਾ ਸੀ? ਹੋਰ ਸਾਰੇ ਟੱਬਰ ਦਾ ਵਿਚਾਰਾ ਲਿਖ ਕੇ ਦਿੰਦਾ, ਮਤਲਬ ਉਹ ਰਾਸ਼ਨ ਕਾਰਡ ਬਣਾਉਣ ਡਿਆ ਸੀ ਕਿ ਸਾਰੇ ਟੱਬਰ ਦੀ ਲਿਸਟ ਲਿਖੀ ਹੁੰਦੀ ਨਾਂ ਦੀ ਉਹਨੇ।
ਆਹੋ ਯਾਰ ਇਹ ਕੰਮ ਗਲਤ ਆ ਥੋੜਾ ਜਿਹਾ, ਜਾਂ ਕੀ ਪਤਾ ਕਈ ਵਕਤ ਹੋ ਵੀ ਗਿਆ ਹੋਵੇ, ਆਰਡਰ ਕਰ ਵੀ ਲੈਂਦੇ ਹੁੰਦੇ ਆ, ਇਹ ਥੋੜਾ ਜ਼ਰੂਰੀ ਕਿ ਨਾ ਹੋਇਆ ਹੋਵੇ।
ਤੇ ਨਾਲੇ ਵੀਰ ਜੀ ਤੁਸੀਂ ਇੱਕ ਤੁਹਾਨੂੰ ਮੈਂ ਦੱਸਾਂ ਕਿ ਤੁਸੀਂ ਇਨਸਾਨ ਹੁੰਦੇ ਨਾਲ ਨਾਲ ਤੁਸੀਂ ਇੱਕ ਬਲੌਗਰ ਜੇ, ਤੇ ਬਲੌਗਰ ਜਿੰਨੇ ਵੀ ਆ ਨਾ, ਤੇ ਮੇਰੇ ਹਿਸਾਬ ਨਾਲ ਆਨਲਾਈਨ ਚੀਜ਼ਾਂ ਮੰਗਾਉਂਦੇ ਵੀ ਆਏ ਖਾਣ ਪੀਣ ਵਾਸਤੇ।
ਆਹੋ।
ਹੋ ਸਕਦਾ ਕਿ ਰਾਤ ਪਾ ਖਾਣ ਪੀਣ ਵਾਲੀਆਂ ਰਾਤ ਵੀ ਆ ਜਾਂਦੀਆਂ ਚੀਜ਼ਾਂ।
ਤੇ ਨਾਲੇ ਯਾਰ ਪਹਿਲਾਂ ਆਪ ਵੀ ਕੰਮ ਕਰਦਾ ਰਿਹਾ ਸੀਗਾ।
ਇਹ ਵੀ ਹੋ ਸਕਦਾ ਵਾ ਕਿ ਯਾਰ ਇਹ ਮਤਲਬ ਨਾ ਰਾਤ ਨੂੰ ਤੈਨੂੰ ਪਤਾ ਖਾਣ ਪੀਣ ਵਾਲੀਆਂ ਚੀਜ਼ਾਂ ਮੰਗਾ ਲੈਂਦੇ ਆ, ਜਾਂ ਕਿਤੇ ਮੰਨ ਲਾ ਤੂੰ ਰੋਟੀ ਮੰਗਾ ਲਾ ਬਣੀ ਬਣਾਤੀ ਜਾਂ ਪੀਜ਼ਾ ਮੰਗਾ ਲਾ ਕੁਝ, ਇਹ ਚੀਜ਼ਾਂ ਰਾਤ ਵੀ ਮਿਲ ਜਾਂਦੀਆਂ ਵਾ। ਇਹਨੂੰ ਪਤਾ ਵਾ ਤੇ ਹੋ ਸਕਦਾ ਇਹਨਾਂ ਨੇ ਭਾਵੇਂ ਆਰਡਰ ਕਰ ਲਿਆ ਹੋਵੇ ਤੇ ਬਾਅਦ ਚ ਆਪ ਹੀ ਉਹ ਗੱਲ ਕਿ ਕਮਲਾ ਗਏ ਹੋਣ, ਇਹਨਾਂ ਨੂੰ ਆਪ ਨਾ ਪਤਾ ਲੱਗਣ ਡਿਆ ਹੋਵੇ ਭਾਵੇਂ।
ਤੇ ਨਾਲੇ ਯਾਰ ਆਪ ਵੀ ਇਹ ਪਿੱਲਿਆਂ 'ਚ ਕੰਮ ਕਰਦਾ ਰਿਹਾ ਵਾ ਇਹ।
ਜਾਂ ਆਪ ਨਾ ਕੰਮ ਕੀਤਾ ਹੋਵੇ। ਇਹ ਮਾਮਾ ਡਰੀ ਜਾਂਦਾ ਵਾ ਤੇ ਥੱਲੇ ਵੀ ਨਹੀਂ ਗਿਆ।
ਸਾਡਾ ਬਲੌਗ ਨਹੀਂ ਆ ਰਿਹਾ ਕਾਫੀ ਦਿਨਾਂ ਤੋਂ, ਸਾਡੇ ਨਾਲ ਇਹ ਚੀਜ਼ ਹੋ ਰਹੀ ਆ, ਠੀਕ ਹੈ। ਤੇ ਕਾਫੀ ਦਿਨਾਂ ਤੋਂ ਸਾਡੇ ਮਗਰ ਯਾਨੀ ਕਿ ਆ ਰਹੇ ਆ ਬੰਦੇ, ਤੇ ਕੋਈ ਹਨਾ ਗੱਡੀ ਦੇ ਵਿੱਚ ਆ ਜਾਂਦਾ ਆ, ਠੀਕ ਆ, ਸਵਿਫਟ ਗੱਡੀ ਦੇ ਵਿੱਚ, ਉਹਦਾ ਨੰਬਰ ਵੀ ਆ, ਉਹਨਾਂ ਦੀਆਂ ਸ਼ਕਲਾਂ ਵੀ ਆ ਤੇ ਉੱਦਾਂ।
ਤੇ ਬੰਦਾ ਪੁੱਛੇ ਤੁਹਾਨੂੰ, ਤੁਹਾਨੂੰ ਤੇ ਕਿੰਨੀ ਵਾਰੀ ਕਹਿ ਚੁੱਕੇ ਅਸੀਂ, ਕਿੰਨੀ ਵਾਰੀ ਕਹੀ ਜਾਵਾਂ ਕਿ ਉਹ ਗੱਲ ਘੜੀ ਮੁੜੀ ਇੱਕੋ ਗੱਲ ਕਰੀ ਜਾਵਾਂ ਕਿ ਫਿਰ ਤੁਸੀਂ ਉਹਨਾਂ ਦੀਆਂ ਫੋਟੋਆਂ ਦੇ ਵਿੱਚ ਲਿਆਉਂਦੇ ਕਿ ਆਹ ਬੰਦੇ ਆ ਜਿਹੜੇ ਸਾਨੂੰ ਧਮਕਾ ਰਹੇ ਆ।
ਹਾਂ, ਕੰਪਲੇਨ ਕਰੋ ਉਹਨਾਂ ਦੀ।
ਤੇ ਕੰਪਲੇਨ ਕਰੋ, ਜਦੋਂ ਤੁਹਾਡੇ ਕੋਲ ਸਬੂਤ ਹੈਗੇ ਆ ਫਿਰ ਕੰਪਲੇਨ ਕਰੋ। ਇੱਥੇ ਜਿਹੜੇ ਵਿਚਾਰੇ 40-50 ਜਣੇ ਵੇਖਣ ਡੇ, ਇਹਨਾਂ ਨੇ ਬਸ ਵੇਖਣਾ ਵਾ, ਇਹਨਾਂ ਨੇ ਕੋਈ ਵਿਚਾਰਿਆਂ ਨੇ ਹੱਲ ਨਹੀਂ ਕਰ ਸਕਦੇ, ਠੀਕ ਆ। ਕਿਉਂ ਵੀ ਜਿੰਨੇ ਜਣੇ ਆ ਮੇਰੇ ਵਰਗੇ ਵੇਖਣ ਡੇ ਹੋਣਗੇ, ਉਹਨਾਂ ਨੇ ਹੱਲ ਥੋੜਾ ਕਰਨਾ ਵਾ, ਹੱਲ ਕਰਨਾ ਵਾ ਤੁਹਾਡੇ ਲੋਕਲ ਬੰਦਿਆਂ ਨੇ, ਠੀਕ ਆ। ਲੋਕਲ ਬੰਦੇ ਹੋ ਗਏ ਜਾਂ ਲੋਕਲ ਮੁਲਾਜ਼ਮ ਹੋ ਗਏ, ਜਿੱਦਾਂ ਤੁਹਾਡੇ ਮਤਲਬ ਜਿੱਦਾਂ ਉਹਨਾਂ ਕੋਲ ਜਾ ਕੇ ਕੰਪਲੇਂਟ ਕਰੋ ਕਿ ਆਹ ਸਾਡੇ ਕੋਲ ਬੰਦੇ ਆ, ਇਹਨਾਂ ਦੀਆਂ ਫੋਟੋਆਂ ਵਾ, ਇਹ ਸਾਨੂੰ ਧਮਕੀਆਂ ਦਿੰਦੇ ਆ, ਇਹ ਸਾਨੂੰ ਐਦਾਂ ਕਰਦੇ ਆ, ਕੁਝ ਕਰਦੇ ਆ, ਹਨਾ। ਤੇ ਫਿਰ ਉਹਨਾਂ ਦੀ ਕੰਪਲੇਂਟ ਕਰੋ। ਫਿਰ ਐਵੇਂ ਮਤਲਬ ਲਾਈਵ ਹੋ ਕੇ ਦੱਸਣ ਦਾ ਕੀ ਫਾਇਦਾ?
ਯਾਰ ਕੀ ਫਾਇਦਾ ਹੁਣ ਤੁਸੀਂ ਲਾਈਟਾਂ ਬੰਦ ਕਰਕੇ ਕਿੱਦਾਂ ਇਕੱਠੇ ਹੋਏ ਹੋ? ਡਰੀ ਤੇ ਪੂਰਾ ਜਾਂਦੇ ਤੁਸੀਂ, ਐ ਤੁਹਾਡੇ ਧੂਆਂ ਨਿਕਲਦੇ ਵਾ ਪੂਰਾ। ਲਾਈਟਾਂ ਬੰਦ ਕੀਤੀਆਂ ਹੋਈਆਂ, ਲਾਈਵ ਚਾਲੂ ਕੀਤਾ ਹੋਇਆ ਵਾ, ਦੱਸ ਹੈ। ਜੇ ਉਹੀ ਬੰਦਾ ਤੁਹਾਨੂੰ ਬਾਰ-ਬਾਰ ਕਹਿੰਦੇ ਅਸੀਂ ਸ਼ਦਾਈ ਹੋ ਚੱਲੇ ਆ ਕਿ ਥੱਲੇ ਚੱਲ ਜਾਂਦੇ, ਉਹੀ ਗੱਲ ਉੱਥੇ ਮੁੱਕ ਜਾਣੀ ਸੀ। ਪਰ ਨਾ, ਗੱਲ ਅਸੀਂ ਮੁਕਾਉਣੀ ਨਹੀਂ, ਅਸੀਂ ਲਾਈਵ ਬਹਿਣਾ ਵਾ। ਵੇਖੋ ਹੁਣ ਪੂਰੇ ਡਰੇ ਪਏ ਆ, ਵੇਖ ਲਿਆ ਨਾ ਤੁਸੀਂ ਇਹਨਾਂ ਦੀ ਕਰਤੂਤਾਂ।
ਇੱਕ ਗੱਲ ਦੱਸਾਂ ਕੀ ਹੁੰਦੀ ਆ, ਇਹ ਹੁਣ ਹਨੇਰਾ ਕਰਕੇ ਬੈਠੇ ਆ, ਠੀਕ ਆ। ਹਨੇਰੇ 'ਚ ਇੱਕ ਜਣਾ ਪਤਾ ਵੀ ਲੱਗਣ ਡਿਆ ਕਿ ਦੋਵੇਂ ਜੀ ਆ ਘਰ 'ਚ, ਹਨਾ। ਤੇ ਇਦਾਂ ਕੋਈ ਹਨੇਰੇ ਦਾ ਫਾਇਦਾ ਸਗੋਂ ਜ਼ਿਆਦਾ ਉਠਾ ਸਕਦਾ। ਤੇ ਦੂਜੀ ਗੱਲ ਇਹ ਤੇ ਇੱਕ ਇਹਨਾਂ ਦਾ ਇਹ ਵੀ ਰੀਜਨ ਹੋ ਸਕਦਾ, ਇਹਨਾਂ ਨੂੰ ਲੱਗੇ ਕਿ ਹਾਂ ਵੀ ਹਨੇਰੇ 'ਚ ਆ ਤੇ ਵਿਚਾਰੇ ਵਾਕਿਆ ਡਰੇ ਆ, ਇਸ ਕਰਕੇ ਵੀ ਹੋ ਸਕਦਾ ਕਿ ਇਹਨਾਂ ਨੇ ਲਾਈਵ ਹੋਏ ਹੋਣ ਤੇ ਤਾਹੋਂ ਕਰਕੇ ਹਨੇਰਾ ਰੱਖਿਆ ਹੋਵੇ।
ਹਾਂ, ਪ੍ਰਾਈਵੇਸੀ ਭੰਗ ਕਰਨ ਤੋਂ ਪਹਿਲਾਂ ਮੈਨੂੰ ਲੱਗਦਾ ਪੁੱਛ ਲੈਣਾ ਚਾਹੀਦਾ ਸੀਗਾ, ਤੇ ਨਾ ਜਾਣੀ ਕਿ ਕਿਸੇ ਨੇ ਸਾਨੂੰ ਪੁੱਛਿਆ।
ਉਹ ਤੇ ਸਾਨੂੰ ਪਹਿਲਾਂ ਹੀ ਪਤਾ ਕਿ ਤੇਰੀ ਜ਼ਮੀਨ ਹੈਗੀ ਆ, ਜੇ ਪ੍ਰਾਈਵੇਸੀ ਕਿੰਨੇ ਕੁ ਭੰਗ ਕੀਤੀ ਆ। ਤੁਸੀਂ ਆਪ ਸੋਸ਼ਲ ਮੀਡੀਆ ਤੇ ਸਾਰਾ ਕੁਝ ਦਿਖਾਈ ਜਾਂਦੇ ਜੇ, ਫੇਰ ਕਹਿੰਦੇ ਸਾਡੀ ਪ੍ਰਾਈਵੇਸੀ। ਪ੍ਰਾਈਵੇਸੀ ਹੋਰ ਕੀ ਹੁੰਦੀ ਆ, ਦੱਸੋ ਨਾ? ਹੋਰ ਕੋਈ ਵੀ ਹੁੰਦੀ ਆ ਵੀ ਪ੍ਰਾਈਵੇਸੀ? ਸਾਰਾ ਕੁਝ ਤੁਸੀਂ ਉੱਤੇ ਦਿਖਾ ਕੇ ਸਭ ਕੁਝ, ਅਸੀਂ ਇੱਥੇ ਆਹ ਕਰਦੇ ਆ, ਉੱਥੇ ਆਹ ਕਰਦੇ ਆ, ਤੇ ਹੋਰ ਕੀ ਹੁੰਦੀ ਪ੍ਰਾਈਵੇਸੀ? ਇਹੋ ਜਿਹੀ ਤੁਹਾਡੀ ਕਿਹਦੀ ਆ ਜਿਹੜੀ ਸਾਨੂੰ ਲੋਕਾਂ ਨੂੰ ਪਤਾ ਨਹੀਂ ਹੈਗੀ, ਹੈਂ?
ਤੇ ਇਹ ਚੀਜ਼ ਹੋ ਸਕਦੀ ਆ ਭਾ ਹੁਣ ਮਤਲਬ ਕਿਉਂ ਵੀ ਇਹ ਕਾਫੀ ਟਾਈਮ ਹੋ ਗਿਆ ਗਰੀਬ ਆ, ਇਹਨੇ ਕਦੀ ਦੱਸਿਆ ਕਿ ਮੇਰੇ 3 ਕਿੱਲੇ ਪੈਲੀ ਦੇ ਹੈਗੇ ਆ? ਕਦੀ ਨਹੀਂ ਦੱਸਿਆ। ਹੁਣ ਇਹਨੇ ਆਣ ਕੇ ਕਹਿਤਾ ਮੇਰੇ 3 ਕਿੱਲੇ ਪੈਲੀ ਦੇ ਹੈਗੇ ਆ, ਉਹ ਚੋਂ ਇੰਨੀ ਮਿੱਟੀ ਚੁਕਾਈ ਆ, ਉਹ ਨਾ ਹੋਇਆਂ ਬਰਾਬਰ ਆ। ਮਤਲਬ ਇੰਨਾ ਮੰਨ ਗਿਆ ਨਾ ਤੂੰ ਕਿ ਪੈਲੀ ਹੈਗੀ ਆ। ਤੇ ਦੂਜੀ ਗੱਲ ਇਹ, ਜੇ ਤੇਰੇ ਕੋਲ ਮਤਲਬ ਤੈਨੂੰ ਪਤਾ ਕਿ ਨਾ ਹੋਇਆਂ ਬਰਾਬਰ ਆ, ਤੇ ਉਹਦਾ ਰੀਜਨ ਦੱਸਦਾ ਕਿ ਜਾਂ ਉਹ ਪੈਲੀ ਗਹਿਣੇ ਆ ਤੇ ਜਾਂ ਉਹ ਮਤਲਬ ਮੈਂ ਕਿਤੇ ਵੇਚੀ ਆ ਜਾਂ ਕੁਝ ਹੋਇਆ।
ਕਿ ਕੱਲੀ ਮਿੱਟੀ ਚੁਕਾ ਛੱਡੀ ਆ ਫਿਰ ਕਿ ਗੱਲ ਕਾਹਦੀ ਆ?
ਤੇ ਇਹ ਵੀ ਹੋ ਸਕਦਾ ਭਰਾਵਾ, ਮੈਂ ਮਤਲਬ ਐਡਾ ਤੇਰੇ ਤੇ ਸ਼ੱਕ ਕਲੀਅਰ ਤੇ ਕਰ ਨਹੀਂ ਸਕਦਾ, ਕਿਉਂਕਿ ਮੇਰੇ ਕੋਲ ਕੋਈ ਸਬੂਤ ਨਹੀਂ ਹੈ, ਤੇਰੇ ਲਾਗੇ ਦੇ ਬੰਦੇ ਆ ਜਿਨ੍ਹਾਂ ਕੋਲ ਕੋਈ ਸਬੂਤ ਹੋਊਗਾ। ਇਹ ਹੋ ਸਕਦਾ ਤੇਰੇ ਕੋਲ ਪੈਸੇ ਚਾਰ ਹੋਣ ਤੇ ਇਹ ਚੀਜ਼ਾਂ ਤੇਰੀਆਂ ਪ੍ਰਾਈਵੇਸੀਆਂ ਹੋ ਸਕਦੀਆਂ ਵਾ, ਉਹ ਭੰਗ ਕਾਂਡੇ ਹੋਣ ਕਿ ਇਹ ਜਿਹੜਾ ਸ਼ੋਅ ਆਫ ਕਰਦਾ ਵਾ ਕਿ ਇਹ ਕਹਿੰਦਾ ਵਾ ਕਿ ਮੇਰੇ ਕੋਲ ਪੈਸਾ ਹੈ ਨਹੀਂ ਆ, ਐਦਾਂ ਵਾ, ਤੇ ਇੱਕ ਇਹ ਪੈਸੇ ਹੈਗੇ ਆ, ਇਹ ਪ੍ਰਾਈਵੇਸੀਆਂ ਹੁੰਦੀਆਂ ਵਾ, ਇਹ ਨਾ ਭੰਗ ਕਰਤੀਆਂ ਹੋਣ, ਇਹ ਮੈਂ ਕੁਛ ਕਹਿ ਨਹੀਂ ਸਕਦਾ, ਹਨਾ।
ਤੇ ਬਾਕੀ ਆਪਣੀ ਇੰਨੀ ਕੁ ਵੀਡੀਓ ਸੀ।
ਤੇ ਅਸੀਂ ਇਹ ਪੱਕਾ ਵੀ ਨਹੀਂ ਯਾਰ ਕਹਿ ਸਕਦੇ ਕਿ ਕੀ ਪਤਾ ਇਹਨਾਂ ਸੱਚੀ ਇਹ ਚੀਜ਼ ਹੁੰਦੀ ਹੋਵੇ ਕਿ ਨਾ ਹੁੰਦੀ ਹੋਵੇ, ਕੋਈ ਆਪਾਂ ਕਲੀਅਰ ਤੇ ਹੈ ਨਹੀਂ ਆ, ਆਪਾਂ ਸੋਸ਼ਲ ਮੀਡੀਆ ਦੇ ਸਹਾਰੇ ਆ, ਜਿੱਦਾਂ ਉਹ ਕਹਿੰਦੇ ਉਦਾਂ ਹੀ ਕਰੀ ਜਾਂਦੇ ਆ। ਸੋ ਇਹ ਪੱਕਾ ਵੀ ਨਹੀਂ ਹੋ ਸਕਦਾ ਕਿ ਸੱਚ ਹੀ ਹੋ ਸਕਦਾ ਵਾ, ਇਹ ਨਹੀਂ ਕਿ ਨਹੀਂ ਸੱਚ ਹੋ ਸਕਦਾ। ਬਾਕੀ ਕਹਿਣ ਡਈ ਵਿਚਾਰੀ ਕਿ ਦਵਾਈ ਵੀ ਨਹੀਂ ਲਿਆ ਸਕਦੀ ਹੈ ਨਾ।
ਦਵਾਈ ਵੀ ਨਹੀਂ ਲਿਆ ਸਕਦੇ, ਕਹਿੰਦੇ ਦਵਾਈ ਲਿਆਉਣ ਦੀ ਵੀ ਬੜੀ ਮੁਸ਼ਕਲ ਹੋਈ ਪਈ ਆ।
ਹਾਂ,
ਤੇ ਇਹ ਚੀਜ਼ਾਂ ਚਲੋ ਸੱਚ ਤੇ ਝੂਠ ਇਹ ਨਹੀਂ ਅਸੀਂ ਕਰ ਸਕਦੇ, ਠੀਕ ਆ। ਇਹ ਤੁਹਾਨੂੰ ਕਾਫੀ ਵਾਰੀ ਕਹਿ ਚੁੱਕੇ ਆ ਕਿ ਜਿਹੜੇ ਲਾਗੇ ਦੇ ਆ ਵੀਰ, ਕੋਈ ਲਾਗੇ ਦਾ ਸਾਨੂੰ ਕਮੈਂਟ ਕਮੁੰਟ ਕਰਿਓ, ਪਤਾ ਲੱਗ ਜਾਂਦਾ ਕਿ ਹਾਂ ਬੰਦਾ ਇਹ ਸਹੀ ਆ। ਤੇ ਜੇ ਮੇਰਾ ਵੀਰ ਇਹੋ ਵੀਡੀਓ ਸਾਡੀ ਵੇਖ ਲੇ ਤੇ ਇਹ ਵੀ ਸਾਨੂੰ ਕਮੈਂਟ ਕਰ ਸਕਦਾ ਕਿ ਇਹ ਗੱਲ ਸਾਡੇ ਨਾਲ ਜਿਹੜੀ ਹੋਣ ਡਈ ਆ ਇਹ ਗਲਤ ਵਾ, ਠੀਕ ਆ।
ਤੇ ਬਾਕੀ ਜਿਹੜਾ ਵੀਰ ਮੇਰਾ ਸਾਡੇ ਨਾਲ ਗੱਲਬਾਤ ਕਰਨਾ ਚਾਹੁੰਦਾ, ਸਾਡਾ ਇੰਸਟਾਗ੍ਰਾਮ ਦਾ ਲਿੰਕ ਦਿੱਤਾ ਹੋਇਆ ਵਾ ਤੇ ਉੱਥੇ ਜਾ ਕੇ ਜਰੂਰ ਸਾਨੂੰ ਇੰਸਟਾਗ੍ਰਾਮ ਤੇ ਮੈਸੇਜ ਕਰਿਆ ਕਰੋ। ਤੇ ਬਸ ਇੰਨੀ ਕੁ ਵੀਡੀਓ ਸੀ, ਜੇ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਅੱਗੇ ਧੰਨਵਾਦ, ਅਗਲੀ ਵੀਡੀਓ ਵਿੱਚ ਮਿਲਦੇ ਤੁਹਾਨੂੰ।